Karan Aujla ਨੇ ਇਹਨਾਂ ਦੀ ਹੈਲਪ ਕੀਤੀ, ਉਸ ਤੋਂ ਬਾਅਦ ਫਿਰ ਇਹ ਵੀਡੀਓ ਦੇਖੀ ਕਿ ਇੱਕ ਨੌਕਰੀ ਦੀ ਅਪੀਲ ਕਰਦੇ ਹੋਏ ਤਰੁਣ ਨਜ਼ਰ ਆਏ ਤੇ ਹੁਣ ਨੌਕਰੀ ਜਿਹੜੀ ਹੈ ਇਹਨਾਂ ਨੂੰ ਮਿਲ ਚੁੱਕੀ ਹੈ।
ਹਰ ਇੱਕ ਉਸ ਪਰਸਨ ਦਾ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੀ ਮਦਦ ਕਰੀ, ਚਾਹੇ ਛੋਟੀ ਕਰੀ ਲੇਕਿਨ ਮੇਰੀ ਮਦਦ ਕਰੀ। Karan Aujla ਬਾਈ ਜੀ ਦਾ ਤੇ ਆਪਣੇ ਏਡੀਸੀ ਸਾਹਿਬ ਦਾ, ਡੀਸੀ ਮੈਮ ਦਾ ਤੇ ਖੰਨਾ ਦੇ ਪ੍ਰਸ਼ਾਸਨ ਐਮਐਲਏ ਸਾਹਿਬ ਦਾ।
ਅਠਾਰਾਂ ਗੋਲਡ ਮੈਡਲ, ਉਹ ਵੀ International ਲੈਵਲ ਤੇ। ਅੱਜ ਕੱਲ੍ਹ ਨੌਜਵਾਨ ਸਕੂਲਾਂ ਕਾਲਜਾਂ ਤੇ ਖੇਡਦੇ ਤਾਂ ਨਜ਼ਰ ਆਉਂਦੇ, ਪਰ International ਲੈਵਲ ਤੇ ਪਹੁੰਚਾਉਣ ਤੱਕ ਇਨਸਪੀਰੇਸ਼ਨ ਕੌਣ ਰਿਹਾ ਤੁਹਾਡਾ?
ਜੀ, ਮੇਰੇ ਫਾਦਰ ਸਾਹਿਬ ਤੇ ਮਦਰ।
ਕਈ ਵਾਰੀ ਤਰੁਣ ਨਾਲ ਗੱਲਾਂ ਕੀਤੀਆਂ, ਬਹੁਤ ਕੁਝ ਕੀਤਾ, ਆਵਾਜ਼ਾਂ ਵੀ ਚੱਕੀਆਂ ਤੇ ਖੰਨੇ ਵੀ ਅਸੀਂ ਜਾ ਕੇ ਪ੍ਰਸ਼ਾਸਨ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ। ਲੇਕਿਨ ਜਦੋਂ Karan Aujla ਨੇ ਨੌਂ ਲੱਖ ਰੁਪਏ ਦੀ ਮਦਦ ਕੀਤੀ ਤਰੁਣ ਦੀ, ਤਾਂ ਉਸ ਤੋਂ ਬਾਅਦ ਮਨ ਦੇ ਵਿੱਚ ਇੱਕ ਟੀਸ ਆ ਗਈ ਕਿ ਜੇ ਇੱਕ ਕਲਾਕਾਰ ਹੋ ਕੇ ਪੰਜਾਬ ਦਾ ਉਹ ਪੁੱਤ ਜੇ ਉਹ ਮਦਦ ਕਰ ਸਕਦਾ ਹੈ ਤਾਂ ਸਾਡੀਆਂ ਸਰਕਾਰਾਂ ਕਿਉਂ ਨਹੀਂ? ਅਸੀਂ ਸਾਰੇ ਇੱਥੇ ਬੂਟ ਪਾਲਸ਼ਾਂ ਲਈ ਇੱਥੇ ਬੈਠੇ ਸੀਗੇ। ਦੇਖੋ, ਕਟਾਕਸ਼ ਸੀ ਉਹ, ਮੈਂ ਫੇਰ ਕਹਾਂਗਾ ਉਹ ਕਟਾਕਸ਼ ਸੀ, ਉਹ ਕਟਾਕਸ਼ ਸੀ, ਕਿਤੇ ਨਾ ਕਿਤੇ ਕਹਿੰਦੇ ਕਟਾਕਸ਼ ਦੇ ਰਾਹੀਂ ਆਪਣੀ ਆਵਾਜ਼ ਪਹੁੰਚਾਉਣਾ।
ਦੀ ਜਿਹੜੀ ਇੱਕ ਖੁਆਇਸ਼ ਪੂਰੀ ਹੋਈ ਹੈ ਨੌਕਰੀ ਦੀ, ਅੱਗੇ ਕੀ ਸੁਪਨੇ ਹੈ?
ਇੱਕ ਨਹੀਂ ਮੈਂ ਮੇਰੀ ਦੋ ਹੋਈਆਂ ਨੇ।
ਜੀ।
ਪਹਿਲਾ ਮੇਰਾ ਕਰਜ਼ਾ ਮਾਫ ਹੋ ਗਿਆ, ਦੂਜਾ ਅੱਜ ਮੈਨੂੰ ਨੌਕਰੀ ਮਿਲ ਗਈ। ਹੁਣ ਮੇਰਾ ਸੁਪਨਾ ਇਹ ਹੈ ਕਿ ਮੈਂ ਆਪਣੇ ਵਰਗੀ ਨੌਜਵਾਨ ਜਿਹੜੇ ਨੇ, ਜਿਹੜੇ ਅੱਜ ਕੱਲ੍ਹ ਦਲਦਲ 'ਚ ਬੈ- ਨਸ਼ੇ 'ਚ ਬੈਠੇ ਨੇ, ਉਹਨਾਂ ਨੂੰ ਕੱਢ ਕੇ ਇੱਕ ਵਧੀਆ ਲਾਈਫ ਸਟਾਈਲ ਦਿਵਾਉਣ 'ਚ ਪੂਰੀ ਮਦਦ ਕਰਾਂ।
ਪੰਜਾਬ ਦੇ ਯੁਵਾਵਾਂ ਨੂੰ ਕਹਿਣਾ ਚਾਹਾਂਗਾ ਕਿ ਨਸ਼ੇ ਵੱਲ ਨਾ ਜਾਓ ਯਾਰ, ਨਸ਼ੇ ਵੱਲ ਨਾ ਜਾਓ। ਜੇ ਠਾਣ ਲਓ ਤਾਂ ਬਹੁਤ ਕੁਝ ਹੋ ਸਕਦਾ ਵਾ। ਮੈਂ ਫੇਰ ਕਹਾਂਗਾ, ਜਿਹੜੇ ਲੋਕ ਕਹਿੰਦੇ ਨਾ ਕਿ ਜੀ ਆਵਾਜ਼ ਚੱਕਣ ਨਾਲ ਕੁਝ ਨਹੀਂ ਹੁੰਦਾ, ਆਵਾਜ਼ ਚੱਕਣ ਨਾਲ ਕੁਝ ਨਹੀਂ ਹੁੰਦਾ, ਤਾਂ ਤੁਹਾਡੇ ਸਾਹਮਣੇ ਹੈ।
Ludhiana Times ਦੇਖ ਰਹੇ ਹੋ ਤੁਸੀਂ, ਸੋਸ਼ਲ ਮੀਡੀਆ ਤੇ ਤਰੁਣ ਦੀ ਵੀਡੀਓਜ਼ ਤੁਸੀਂ ਦੇਖਦੇ ਹੋਵੋਗੇ ਤਾਂ ਅ, ਸਰਕਾਰੀ ਨੌਕਰੀ ਜਾਂ ਫਿਰ ਕਿਸੇ ਤਰੀਕੇ ਦੀ ਵੀ ਸਹਾਇਤਾ ਸਰਕਾਰ ਤੋਂ ਅਪੀਲ ਕੀਤੀ ਜਾ ਰਹੀ ਸੀ, ਕਿਉਂਕਿ ਦੇਸ਼ ਦਾ ਜਿਹੜਾ ਯੂਥ ਹੈ ਨਾ, ਕਿਤੇ ਨਾ ਕਿਤੇ ਰੁਲਦਾ ਨਜ਼ਰ ਆ ਰਿਹਾ ਸੜਕਾਂ ਦੇ ਉੱਤੇ। ਤਾਂ ਇੱਕ ਵੀਡੀਓ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਜ਼ਰੂਰ ਦੇਖੀ ਹੋਏਗੀ ਕਿ Karan Aujla ਨੇ ਇਹਨਾਂ ਦੀ ਹੈਲਪ ਕੀਤੀ, ਉਸ ਤੋਂ ਬਾਅਦ ਫਿਰ ਇਹ ਵੀਡੀਓ ਦੇਖੀ ਕਿ ਇੱਕ ਨੌਕਰੀ ਦੀ ਅਪੀਲ ਕਰਦੇ ਹੋਏ ਤਰੁਣ ਨਜ਼ਰ ਆਏ ਤੇ ਹੁਣ ਨੌਕਰੀ ਜਿਹੜੀ ਹੈ ਇਹਨਾਂ ਨੂੰ ਪੂਰੀ ਮਿਲ ਚੁੱਕੀ ਹੈ। ਤੇ ਗੱਲਬਾਤ ਕਰੀਏ ਤਾਂ ਇਹਨਾਂ ਦੀ ਅ, ਮਦਦ ਵੀ ਜਿਹੜੀ ਹੈ ਇਹਨਾਂ ਗੌਰਵ ਜੀ ਵੱਲੋਂ ਕੀਤੀ ਗਈ। ਕੀ ਕਹਿਣਾ ਚਾਹੁੰਦੇ ਹੋ? ਅੱਜ ਬਹੁਤ ਵਧੀਆ ਸਮਾਈਲ ਦੇਖਣ ਨੂੰ, ਸਾਰਿਆਂ ਦੇ ਚਿਹਰੇ ਮੁਸਕਰਾ ਰਹੇ।
ਦੇਖੋ, ਮੈਂ ਹਮੇਸ਼ਾ ਪੰਜਾਬ ਦਾ ਕੋਈ ਮੁੱਦਾ ਹੋਵੇ, ਮੇਰੇ ਲੁਧਿਆਣੇ ਸ਼ਹਿਰ ਦਾ ਕੋਈ ਮੁੱਦਾ ਹੋਵੇ, ਮੈਂ ਉਹਦੇ ਲਈ ਖੜਾ, ਕਿਉਂਕਿ ਮੈਂ ਫੇਰ ਕਹਾਂਗਾ, ਜਿਵੇਂ ਖਿਡਾਰੀ ਨੂੰ ਜਜ਼ਬਾ ਹੁੰਦਾ ਆਪਣੀ ਗੇਮ ਦੇ ਪ੍ਰਤੀ, ਮੈਨੂੰ ਜਜ਼ਬਾ ਹੈ ਆਪਣੇ ਪੰਜਾਬ ਦੇ ਪ੍ਰਤੀ, ਲੁਧਿਆਣੇ ਦੇ ਪ੍ਰਤੀ, ਦੇਸ਼ ਦੇ ਪ੍ਰਤੀ। ਸੋ ਇਹ ਮੁੱਦਾ ਕਈ ਸਾਲਾਂ ਤੋਂ ਮੈਂ ਜਦੋਂ ਵੀ ਤਰੁਣ ਦੀ ਵੀਡੀਓ ਦੇਖਦਾ ਸੀ, ਉਹ ਦਰਦ ਕਿਤੇ ਨਾ ਕਿਤੇ ਮੇਰੇ ਅੰਦਰ ਆਉਂਦਾ ਸੀ। ਮੈਂ ਕਈ ਵਾਰੀ ਤਰੁਣ ਨਾਲ ਗੱਲਾਂ ਕੀਤੀਆਂ, ਬਹੁਤ ਕੁਝ ਕੀਤਾ, ਆਵਾਜ਼ਾਂ ਵੀ ਚੱਕੀਆਂ ਤੇ ਖੰਨੇ ਵੀ ਅਸੀਂ ਜਾ ਕੇ ਪ੍ਰਸ਼ਾਸਨ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ। ਲੇਕਿਨ ਜਦੋਂ Karan Aujla ਨੇ ਨੌਂ ਲੱਖ ਰੁਪਏ ਦੀ ਮਦਦ ਕੀਤੀ ਤਰੁਣ ਦੀ, ਤਾਂ ਉਸ ਤੋਂ ਬਾਅਦ ਮਨ ਦੇ ਵਿੱਚ ਇੱਕ ਟੀਸ ਆ ਗਈ ਕਿ ਜੇ ਇੱਕ ਕਲਾਕਾਰ ਹੋ ਕੇ ਪੰਜਾਬ ਦਾ ਉਹ ਪੁੱਤ ਜੇ ਉਹ ਮਦਦ ਕਰ ਸਕਦਾ ਹੈ ਤਾਂ ਸਾਡੀਆਂ ਸਰਕਾਰਾਂ ਕਿਉਂ ਨਹੀਂ, ਸਾਡਾ ਪ੍ਰਸ਼ਾਸਨ ਕਿਉਂ ਨਹੀਂ?
ਜੀ
ਸੋ ਉਸ ਤੋਂ ਬਾਅਦ ਤਰੁਣ, ਅਸੀਂ ਸਾਰੇ ਇੱਥੇ ਬੂਟ ਪਾਲਸ਼ਾਂ ਲਈ ਇੱਥੇ ਬੈਠੇ ਸੀਗੇ। ਦੇਖੋ, ਕਟਾਕਸ਼ ਸੀ ਉਹ, ਮੈਂ ਫੇਰ ਕਹਾਂਗਾ ਉਹ ਕਟਾਕਸ਼ ਸੀ, ਉਹ ਕਟਾਕਸ਼ ਸੀ।
ਜੀ
ਕਿਤੇ ਨਾ ਕਿਤੇ ਕਹਿੰਦੇ ਕਟਾਕਸ਼ ਦੇ ਰਾਹੀਂ ਆਪਣੀ ਆਵਾਜ਼ ਪਹੁੰਚਾਉਣਾ। ਮੈਂ ਕਿਸੇ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦਾ ਸੀ। ਮੈਂ ਫੇਰ ਕਹਾਂਗਾ ਕਿ ਕੋਈ ਗੁੱਸਾ ਨਹੀਂ ਸੀ, ਉਹ ਰੋਸ਼ ਸੀ, ਉਹ ਦਰਦ ਸੀ ਆਪਣੇ ਪੰਜਾਬ ਨੂੰ ਲੈ ਕੇ, ਪੰਜਾਬ ਦੇ ਖਿਡਾਰੀਆਂ ਦੇ ਹਾਲਾਤਾਂ ਨੂੰ ਲੈ ਕੇ, ਕਿ ਇੱਕ ਐਸਾ ਖਿਡਾਰੀ ਜਿਹਨੇ ਅਠਾਰਾਂ ਅਠਾਰਾਂ International ਮੈਡਲ ਜਿੱਤੇ ਹੋਣ, ਜਿਹਨੇ ਸ਼ਾਇਦ ਹੀ ਕੋਈ ਕੰਟਰੀ ਹੋਵੇ ਪੰਜਾਬ ਦਾ ਹਿੰਦੁਸਤਾਨ ਦਾ ਨਾਮ ਨਾ ਰੋਸ਼ਨ ਕੀਤਾ ਹੋਵੇ, ਪੈਰਾ ਕਰਾਟੇ ਦਾ ਹਿੰਦੁਸਤਾਨ ਦਾ ਇਕਲੌਤਾ ਪਲੇਅਰ ਹੋਵੇ ਔਰ ਦਰ ਦਰ ਦੀਆਂ ਠੋਕਰਾਂ ਖਾਂਦਾ ਹੋਵੇ, ਸਬਜ਼ੀ ਮੰਡੀ 'ਚ ਖੰਨੇ ਦੀ ਰੇਹੜੀ ਲਾਉਂਦਾ ਹੋਵੇ। ਇਹੋ ਜਿਹੇ ਨੌਜਵਾਨ ਤਾਂ ਰੋਲ ਮਾਡਲ ਹੈ, ਇੰਸਪੀਰੇਸ਼ਨ ਹੈ। ਇਹ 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 ਲੋਕ ਤਾਂ ਯੁਵਾਵਾਂ ਲਈ, ਆਉਣ ਵਾਲੇ ਯੂਥ ਜਿਹੜਾ ਖੇਡਾਂ ਵੱਲ ਜਾਣ, ਜਿਹੜੇ ਜਾਣਾ ਜਾਣਾ ਚਾਹੁੰਦੇ ਆ, ਉਹਨਾਂ ਲਈ ਇੱਕ ਰੋਲ ਮਾਡਲ ਹੈ। ਸੋ ਇਹਨਾਂ ਨੂੰ ਤਾਂ ਇਹਦਾ ਹੱਕ ਬਣਨਾ ਚਾਹੀਦਾ, ਬਣਦਾ ਹੱਕ। ਸੋ ਬੜੀ ਖੁਸ਼ੀ ਹੋਈ। ਉਸ ਤੋਂ ਬਾਅਦ ਏਡੀਸੀ ਸਾਹਿਬ ਨੇ, ਡੀਸੀ ਸਾਹਿਬ ਨੇ ਉਸ ਦਰਦ ਨੂੰ ਸਮਝਿਆ। ਅਸੀਂ ਜਾ ਕੇ ਮਿਲੇ, ਉਹਨਾਂ ਨੂੰ ਮੈਮੋਰੈਂਡਮ ਦਿੱਤਾ ਤੇ ਉਹਨਾਂ ਨੇ ਉਸੇ ਦਿਨ ਸਾਡੇ ਸਾਹਮਣੇ, ਮੈਂ ਝੂਠ ਨਹੀਂ ਬੋਲਾਂਗਾ, ਸਾਡੇ ਸਾਹਮਣੇ ਖੰਨਾ ਦੇ ਉਹਨਾਂ ਨੇ ਪ੍ਰਸ਼ਾਸਨ ਨੂੰ ਜਗਾਇਆ, ਉਹਨਾਂ ਨਾਲ ਗੱਲ ਕੀਤੀ, ਚਿੱਠੀ ਲਿਖ ਕੇ ਦਿੱਤੀ ਔਰ ਕੱਲ ਆਹ ਤਰੁਣ ਨੂੰ ਜੁਆਇਨਿੰਗ ਕਰਾਈ ਗਈ ਨਗਰ ਨਿਗਮ ਕਾਰਪੋਰੇਸ਼ਨ ਤੋਂ। ਸਰਕਾਰੀ ਨੌਕਰੀ ਨਹੀਂ ਮੈਂ ਕਹਾਂਗਾ, ਆਊਟਸੋਰਸ ਤੇ ਨੌਕਰੀ ਦਿੱਤੀ ਗਈ ਹੈ। ਤੇਰਾਂ ਹਜ਼ਾਰ ਪੰਜ ਸੌ ਰੁਪਏ ਦੇ ਵਿੱਚ ਕਿਹਾ ਗਿਆ ਕਿ ਬੜੀ ਜਲਦੀ ਤੈਨੂੰ ਪੱਕਾ ਕਰ ਦਿੱਤਾ ਜਾਏਗਾ। ਲੇਕਿਨ ਮੈਂ ਫੇਰ ਕਹਾਂਗਾ ਕਿ ਦੋਸਤੋ, ਦਹੀਂ ਨੂੰ ਜਾਗ ਲੱਗਣੀ ਜ਼ਰੂਰੀ ਹੈ। ਉਹ ਕੋਸ਼ਿਸ਼ ਕਿਤੇ ਨਾ ਕਿਤੇ ਕੋਸ਼ਿਸ਼ ਅੰਜਾਮ ਤੱਕ ਪਹੁੰਚੀ ਤਾਂ ਸਹੀ।
ਜੀ
ਸੋ ਮੈਂ ਫੇਰ ਕਹਾਂਗਾ ਕਿ ਪ੍ਰਸ਼ਾਸਨ ਨੂੰ ਕਹਾਂਗਾ, ਮੈਂ ਧੰਨਵਾਦ ਕਰਾਂਗਾ ਮਾਨ ਸਾਹਿਬ ਦਾ, ਸਾਡੇ ਸੀਐਮ ਭਗਵੰਤ ਮਾਨ ਸਾਹਿਬ ਦਾ, ਮੀਤ ਹਾਇਰ ਸਾਹਿਬ ਦਾ, ਸਾਡੇ ਡੀਸੀ ਸਾਹਿਬ ਦਾ, ਏਡੀਸੀ ਸਾਹਿਬ ਦਾ, ਖੰਨਾ ਪ੍ਰਸ਼ਾਸਨ ਦਾ ਔਰ ਜਿੰਨੇ ਵੀ ਉਹ ਤਮਾਮ ਸਾਥੀ ਜਿਨ੍ਹਾਂ ਨੇ ਤਰੁਣ ਦਾ ਸਾਥ ਦਿੱਤਾ ਔਰ ਤਰੁਣ ਦੇ ਫਾਦਰ ਦਾ ਇਹ ਆਸ਼ੀਰਵਾਦ, ਅੱਜ ਉਹ ਖੁਸ਼ ਹੁੰਦੇ ਹੋਣਗੇ ਜਿੱਥੇ ਵੀ ਹੋਣਗੇ। ਔਰ ਉਹਦੇ ਨਾਲ ਨਾਲ ਮੈਂ ਪੰਜਾਬ ਦੇ ਯੁਵਾਵਾਂ ਨੂੰ ਕਹਿਣਾ ਚਾਹਾਂਗਾ ਕਿ ਨਸ਼ੇ ਵੱਲ ਨਾ ਜਾਓ ਯਾਰ, ਨਸ਼ੇ ਵੱਲ ਨਾ ਜਾਓ। ਜੇ ਠਾਣ ਲਓ ਤਾਂ ਬਹੁਤ ਕੁਝ ਹੋ ਸਕਦਾ ਵਾ।
ਜੀ
ਮੈਂ ਫੇਰ ਕਹਾਂਗਾ, ਜਿਹੜੇ ਲੋਕ ਕਹਿੰਦੇ ਨਾ ਕਿ ਜੀ ਆਵਾਜ਼ ਚੱਕਣ ਨਾਲ ਕੁਝ ਨਹੀਂ ਹੁੰਦਾ, ਆਵਾਜ਼ ਚੱਕਣ ਨਾਲ ਕੁਝ ਨਹੀਂ ਹੁੰਦਾ, ਤਾਂ ਤੁਹਾਡੇ ਸਾਹਮਣੇ ਹੈ।
ਜੀ ਬਿਲਕੁਲ।
ਜੇ ਆਵਾਜ਼ ਸੱਚਾਈ ਹੋਵੇ, ਅੱਛਾਈ ਹੋਵੇ, ਤਾਂ ਤੁਹਾਡੇ ਸਾਹਮਣੇ ਹੈ। ਮੈਂ ਫੇਰ ਇਸ ਇਹਨੂੰ ਜਿੱਤ ਹਾਰ ਨਾ ਕਹਿੰਦੇ ਹੋਏ ਮੈਂ ਤਰੁਣ ਦਾ ਜੋ ਅੱਜ ਕੋਸ਼ਿਸ਼ ਸਫਲ ਹੋਈ ਹੈ, ਮੈਂ ਉਹਦਾ ਪੂਰਾ ਦਾ ਪੂਰਾ ਕ੍ਰੈਡਿਟ ਸਿਰਫ ਔਰ ਸਿਰਫ ਮੀਡੀਆ ਨੂੰ ਦੇਣਾ ਚਾਹਾਂਗਾ। ਜੀ ਹਾਂ, ਮੀਡੀਆ ਨੂੰ, ਕਿਉਂਕਿ ਮੀਡੀਆ ਹੈ ਤਾਂ ਪ੍ਰਜਾਤੰਤਰ ਜਿੰਦਾ ਹੈ, ਮੀਡੀਆ ਹੈ ਤਾਂ ਆਵਾਜ਼ ਬਰਕਰਾਰ ਹੈ ਔਰ ਉਹ ਆਵਾਜ਼ ਕਿਤੇ ਨਾ ਕਿਤੇ ਪਹੁੰਚਾਈ ਜਾਂਦੀ ਹੈ ਮੀਡੀਆ ਵੱਲੋਂ ਤੇ ਤਰੁਣ ਵਰਗੇ ਲੱਖਾਂ ਨੌਜਵਾਨਾਂ ਨੂੰ ਬਣਦਾ ਹੱਕ ਦਿੱਤਾ ਜਾਵੇ। ਮੈਂ ਇਹੀ ਪ੍ਰਸ਼ਾਸਨ ਨੂੰ ਕਹਾਂਗਾ, ਆਉਣ ਵਾਲੇ ਟਾਈਮ ਦੇ ਵਿੱਚ ਕਿਸੇ ਹੋਰ ਤਰੁਣ ਨੂੰ ਕਈ ਕਈ ਸਾਲ ਨਾ ਲੱਗ ਜਾਣ, ਤਾਂ ਕਿ ਪੰਜਾਬ ਦਾ ਨੌਜਵਾਨ ਖੇਡਾਂ ਵੱਲ ਜਾਵੇ, ਨਸ਼ੇ ਨੂੰ ਨਾ ਅਪਣਾਵੇ।
ਜੀ ਤਰੁਣ, ਬਹੁਤ ਸਾਰੇ ਲੋਕਾਂ ਦੇ ਤੁਸੀਂ ਇੰਸਪੀਰੇਸ਼ਨ ਬਣੇ ਹੋ ਸੋਸ਼ਲ ਮੀਡੀਆ ਤੇ। ਅਸੀਂ ਜਦੋਂ ਤੁਹਾਡੀ ਵੀਡੀਓਜ਼ ਦੇਖਦੇ ਹਾਂ, ਪਹਿਲਾਂ Karan Aujla ਨੇ ਮਦਦ ਕੀਤੀ, ਕਰਜ਼ਾ ਉਤਰ ਗਿਆ, ਅੱਜ ਨੌਕਰੀ ਦੀ ਜਿਹੜੀ ਖੁਸ਼ੀ ਮਿਲੀ, ਕੀ ਮਹਿਸੂਸ ਕਰ ਰਹੇ ਹੋ?
ਇਹ ਸਭ ਗੁਰੂ ਭਾਜੀ ਆ,
ਓਏ ਨਹੀਂ, ਉਹ ਕਮਲਿਆ, ਨਹੀਂ ਨਹੀਂ, ਤੇਰਾ ਇਹ ਤੇਰਾ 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 ਫਿਰ।
ਇਹ ਤੁਹਾਡਾ ਹੀ ਹੈ।
ਤੇ ਜੋ ਵੀ ਕੁਝ ਹੈ ਇਹਨਾਂ ਕਰਕੇ ਹੋਇਆ।
ਹੂੰ
ਤੇ ਹਰ ਇੱਕ ਉਸ ਪਰਸਨ ਦਾ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੀ ਮਦਦ ਕਰੀ, ਚਾਹੇ ਛੋਟੀ ਕਰੀ ਲੇਕਿਨ ਮੇਰੀ ਮਦਦ ਕਰੀ। Karan Aujla ਬਾਈ ਜੀ ਦਾ ਤੇ ਆਪਣੇ ਏਡੀਸੀ ਸਾਹਿਬ ਦਾ, ਡੀਸੀ ਮੈਮ ਦਾ ਤੇ ਖੰਨਾ ਦੇ ਪ੍ਰਸ਼ਾਸਨ, ਐਮਐਲਏ ਸਾਹਿਬ ਦਾ ਤੇ ਈਓ ਸਾਹਿਬ ਦਾ। ਸਭ ਤੋਂ ਬੜਾ ਧੰਨਵਾਦ ਮੈਂ ਭਗਵੰਤ ਮਾਨ ਸਾਹਿਬ ਦਾ ਕਰਦਾ, ਕਿਉਂਕਿ ਮੈਂ ਸ਼ੁਰੂ ਤੋਂ ਹੀ ਵਿਸ਼ਵਾਸ ਸੀਗਾ ਕਿ ਕਿਤੇ ਨਾ ਕਿਤੇ ਮੇਰੀ ਸੁਣਵਾਈ ਜ਼ਰੂਰ ਕਰਨਗੇ, ਬਟ ਮੇਰੀ ਆਵਾਜ਼ ਜਿਹੜੀ ਬੁਲੰਦ ਕਰੀ ਉਹ ਮੀਡੀਆ ਨੇ ਕਰੀ।
ਜੀ।
ਸੋ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਮੇਰੀ ਆਵਾਜ਼ ਨੂੰ, ਇੱਕ ਹੱਕ ਸੱਚ ਦੀ ਆਵਾਜ਼ ਨੂੰ ਉੱਪਰ ਲੈ ਲੈ ਕੇ ਗਏ ਤੇ ਅੱਜ ਮੇਰੀ ਸੁਣਵਾਈ ਹੋਈ।
ਅਠਾਰਾਂ ਗੋਲਡ ਮੈਡਲ, ਉਹ ਵੀ International ਲੈਵਲ ਤੇ। ਅੱਜ ਕੱਲ ਨੌਜਵਾਨ ਸਕੂਲਾਂ ਕਾਲਜਾਂ ਤੇ ਖੇਡਦੇ ਤਾਂ ਨਜ਼ਰ ਆਉਂਦੇ, ਪਰ International ਲੈਵਲ ਤੇ ਪਹੁੰਚਾਉਣ ਤੱਕ ਇਨਸਪੀਰੇਸ਼ਨ ਕੌਣ ਰਿਹਾ ਤੁਹਾਡਾ?
ਜੀ, ਮੇਰੇ ਫਾਦਰ ਸਾਹਿਬ ਤੇ ਮਦਰ, ਕਿਉਂਕਿ ਜੇ ਉਹਨਾਂ ਨੇ ਅੱਜ ਤੱਕ ਮੈਨੂੰ ਇਹ ਜਿਹਾ ਮਹਿਸੂਸ ਨਹੀਂ ਹੋਣ ਹੋਣ ਦਿੱਤਾ ਕਿ ਮੈਂ ਦੁਨੀਆ ਤੋਂ ਅਲੱਗ ਹਾਂ, ਮੈਂ ਇੱਕ ਸਪੈਸ਼ਲ ਨੀਡ ਚਾਹੀਦਾ।
ਜੀ
ਸੋ ਮੈਂ ਜੇ ਮਰ ਕੇ ਵੀ ਪੈਦਾ ਹੋਵਾਂ ਤਾਂ ਮੈਂ ਇਹੀ ਫਾਦਰ ਮਦਰ ਦੀ ਫੈਮਿਲੀ 'ਚ ਪੈਦਾ ਹੋਵਾਂ, ਮੇਰਾ ਇਹੀ ਸੁਪਨਾ।
ਜੀ। ਇਨਸਾਨ ਦੀ ਇੱਛਾ ਕਦੀ ਨਹੀਂ ਮੁੱਕਦੀ। ਅੱਜ ਤੁਹਾਡੀ ਜਿਹੜੀ ਇੱਕ ਖੁਆਇਸ਼ ਪੂਰੀ ਹੋਈ ਹੈ ਨੌਕਰੀ ਦੀ, ਅੱਗੇ ਕੀ ਸੁਪਨੇ ਹੈ?
ਇੱਕ ਨਹੀਂ ਮੈਂ, ਮੇਰੀ ਦੋ ਹੋਈਆਂ ਨੇ।
ਜੀ।
ਪਹਿਲਾ ਮੇਰਾ ਕਰਜ਼ਾ ਮਾਫ ਹੋ ਗਿਆ, ਦੂਜਾ ਅੱਜ ਮੈਨੂੰ ਨੌਕਰੀ ਮਿਲ ਗਈ। ਹੁਣ ਮੇਰਾ ਸੁਪਨਾ ਹੈ ਕਿ ਮੈਂ ਆਪਣੇ ਵਰਗੀ ਨੌਜਵਾਨ ਜਿਹੜੇ ਨੇ, ਜਿਹੜੇ ਅੱਜ ਕੱਲ੍ਹ ਦਲਦਲ 'ਚ ਨਸ਼ੇ 'ਚ ਬੈਠੇ ਨੇ, ਉਹਨਾਂ ਨੂੰ ਕੱਢ ਕੇ ਇੱਕ ਵਧੀਆ ਲਾਈਫ ਸਟਾਈਲ ਦਿਵਾਉਣ 'ਚ ਪੂਰੀ ਮਦਦ ਕਰਾਂ।
ਹੂੰ ਬਿਲਕੁਲ। ਸੋਸ਼ਲ ਮੀਡੀਆ ਤੇ ਜਦੋਂ ਵਧੀਆ ਕਮੈਂਟ ਮਿਲਦੇ ਆ, ਦਿਲ ਖੁਸ਼ ਹੁੰਦਾ ਦੇਖ ਕੇ?
ਜੀ, ਇਹ ਕਮੈਂਟ ਨਹੀਂ ਕਹਿ ਸਕਦਾ ਮੈਂ, ਇਹ ਲੋਕਾਂ ਦਾ ਪਿਆਰ ਕਹਿ ਸਕਦਾ, ਆਸ਼ੀਰਵਾਦ ਕਹਿ ਸਕਦਾ, ਦੁਆਵਾਂ ਕਹਿ ਸਕਦਾ।
ਜੀ।
ਸੋ ਮੈਂ ਉਹਨਾਂ ਸਾਰਿਆਂ ਦਾ ਹੀ ਦਿਲੋਂ ਧੰਨਵਾਦ ਕਰਦਾ, ਸਪੈਸ਼ਲੀ Karan Aujla ਸਰ ਜੀ ਦਾ, ਜਿਨ੍ਹਾਂ ਨੇ ਮੈਨੂੰ ਇੱਕ ਪੰਜਾਬ ਦੇ ਪੁੱਤ ਦਾ ਦਰਦ ਦੇਖਿਆ ਤੇ ਮੇਰੀ ਮਦਦ ਕਰੀ ਔਰ ਮੇਰੇ ਸਿਰ ਤੋਂ ਜਿਹੜੀ ਛੱਤ ਚਲੀ ਜਾਣੀ ਸੀ ਉਹ ਬਚਾ ਦਿੱਤੀ।
ਹੂੰ ਜੀ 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 ਬਹੁਤ ਬਹੁਤ ਧੰਨਵਾਦ ਤਰੁਣ। ਤਾਂ ਤੁਸੀਂ ਦੇਖਿਆ ਤਰੁਣ ਨੇ ਜਿਵੇਂ ਦੱਸਿਆ ਕਿ ਇੱਕ ਦੋ ਖੁਆਇਸ਼ਾਂ ਸੀ ਉਸਦੀਆਂ ਕਿ ਜਿਹੜਾ ਉਸਦੇ ਸਿਰ ਤੇ ਕਰਜ਼ਾ ਜੋ ਕਿ ਚੜਿਆ ਸੀ ਤਾਂ ਸਿਰਫ ਖੇਡਾਂ ਤੱਕ ਪਹੁੰਚਣ ਦੇ ਕਰਕੇ International ਲੈਵਲ ਤੱਕ ਪਹੁੰਚੇ, ਵੱਖ-ਵੱਖ ਥਾਵਾਂ ਤੇ ਜਾਣ ਵਾਸਤੇ ਉਹਨਾਂ ਨੇ ਆਪਣੇ ਸਿਰੋਂ ਜਿਹੜਾ ਖਰਚਾ ਚੱਕ ਕੇ ਗਏ ਸੀ, ਪਰ Karan Aujla ਦੀ ਹੈਲਪ ਦੇ ਨਾਲ ਉਹਨਾਂ ਦਾ ਕਰਜ਼ਾ ਉਤਰ ਗਿਆ। ਅੱਜ ਸਰਕਾਰ ਦੀ ਮਦਦ ਦੇ ਨਾਲ ਇੱਕ ਨੌਕਰੀ ਜਿਹੜੀ ਆਊਟਸੋਰਸ ਤੌਰ ਤੇ ਮਿਲ ਗਈ ਹੈ। ਤੇ ਬਹੁਤ ਸਾਰੇ ਨੌਜਵਾਨ ਇਹੋ ਜਿਹੇ ਨੇ ਜਿਹੜੇ ਕਿ ਡਿਸੇਬਿਲਿਟੀ ਦੇ ਹੋਣ ਦੇ ਨਾਲ ਨਾਲ ਨੌਕਰੀਆਂ ਨਹੀਂ ਕਰ ਪਾਉਂਦੇ, ਪੜ੍ਹ ਲਿਖ ਨਹੀਂ ਪਾਉਂਦੇ, ਪਰ ਅੱਜ ਤਰੁਣ ਦੀ ਜਿਹੜੀ ਖੁਆਇਸ਼ ਪੂਰੀ ਹੋਈ ਹੈ ਸ਼ਾਇਦ ਬਾਕੀਆਂ ਨੂੰ ਇਨਸਪੀਰੇਸ਼ਨ ਵੀ ਦੇਗੀ। ਤਾਂ ਜਿਵੇਂ ਇਹਨਾਂ ਨੇ ਦੱਸਿਆ ਕਿ ਇਹ ਬਾਕੀਆਂ ਦੀ ਮਦਦ ਕਰਨਾ ਚਾਹੁੰਦੇ, ਖੇਡਾਂ ਤੱਕ ਨੈਕਸਟ ਲੈਵਲ ਤੱਕ ਜਿਹੜਾ ਹੈ ਨੌਜਵਾਨਾਂ ਨੂੰ ਲੈ ਕੇ ਜਾਣਾ ਚਾਹੀਦਾ। ਹੋਰ ਇੱਦਾਂ ਦੇ ਵਧੇਰੇ ਵੀਡੀਓਜ਼ ਲਈ ਦੇਖਦੇ ਰਹੋ Ludhiana Times. ਕੈਮਰਾਮੈਨ ਸਤਵੰਤ ਮਠਾੜੂ ਦੇ ਨਾਲ ਮੈਂ ਪ੍ਰਭਲੀਨ ਕੌਰ।